ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਇੱਕ ਹੋਰ ਪੰਜਾਬੀ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਹਾਂਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਰਾਤ ਦੇ ਤਕਰੀਬਨ 9 ਵੱਜ ਗਏ ਸੀ। ਰਾਣੀ ਦੀ ਸੱਸ ਤੇ ਨਨਾਣ ਰਾਣੀ ਨੂੰ ਵੇਖ ਰਹੀਆਂ ਸੀ। ਰਾਣੀ ਉਹਨਾਂ ਦੀਆਂ ਅੱਖਾਂ ਵੱਲ ਵੇਖ ਕੇ ਡਰ ਕੇ ਥਰ-ਥਰ ਕੰਬ ਰਹੀ ਸੀ। ਉਸ ਦੀ ਸੱਸ ਗੁੱਸੇ ਨਾਲ ਬੋਲੀ, ਤੇਰੀ ਹਿੰਮਤ ਕਿਵੇਂ ਹੋਈ ਮੇਰੇ ਹੀ ਘਰ ਵਿੱਚ ਇਹ ਕੁਝ ਕਰਨ ਦੀ? ਅਜੇ 4 ਦਿਨ ਵੀ ਨਹੀਂ ਹੋਏ ਤੈਨੂੰ ਇਸ ਘਰ ਵਿੱਚ ਆਈ ਨੂੰ ਤੇ ਖੁਦ ਨੂੰ ਮਾਲਕਣ ਸਮਝਣ ਲੱਗ ਪਈ ਹਾਂ। ਆਉਂਦੇ ਹੀ ਅੱਜ ਆਉਣ ਦੇ ਮੇਰੇ ਪੁੱਤ ਨੂੰ, ਤੇਰੇ ਹੱਥ ਪੈਰ ਨਾ ਤੜਵਾਤੇ ਤਾਂ ਮੇਰਾ ਨਾਮ ਬਦਲ ਦੀਂ। ਅੱਜ ਅਜਿਹਾ ਕੀ ਹੋਇਆ ਸੀ? ਕੀ ਗਲਤੀ ਕੀਤੀ ਸੀ ਰਾਣੀ ਨੇ ਜੋ ਉਹ ਆਪਣੇ ਮੁੰਡੇ ਤੋਂ ਉਸ ਨੂੰ ਕੁੱਟਮਾਰ ਕਰਵਾਉਣ ਦੀਆਂ ਧਮਕੀਆਂ ਦੇ ਰਹੀ ਸੀ? ਨਵੀਂ ਦੁਲਹਨ ਆਪਣੇ ਪਤੀ ਦਾ ਘਰ ਆਉਣ ਲਈ ਰਾਹ ਦੇਖਦੀ ਆ, ਪਰ ਰਾਣੀ ਜੋ ਕਦੀ ਵੀ ਆਪਣੇ ਪਤੀ ਦਾ ਰਾਹ ਨਹੀਂ ਵੇਖਦੀ ਸੀ, ਕਿਉਂਕਿ ਉਹ ਆਪਣੇ ਪਤੀ ਕੋਲੋਂ ਬਹੁਤ ਡਰਦੀ ਸੀ। ਮਨ ਹੀ ਮਨ ਅਰਦਾਸਾਂ ਕਰਦੀ ਕਿ ਅੱਜ ਮੇਰਾ ਪਤੀ ਘਰ ਨਾ ਆਵੇ। ਪਰ ਜਦੋਂ ਤੱਕ ਉਸ ਦਾ ਪਤੀ ਘਰ ਨਹੀਂ ਆਉਂਦਾ ਸੀ, ਉਦੋਂ ਤੱਕ ਉਸ ਦੀ ਸੱਸ ਨੂੰ ਖਾਣਾ ਨਹੀਂ ਦਿੰਦੀ ਸੀ। ਉਸ ਦੀ ਨਿਰਦਈ ਸੱਸ ਉਸ ਨੂੰ ਖਾਣਾ ਨਾ ਦਿੰਦੀ, ਰਸੋਈ ਨੂੰ ਜਿੰਦਾ ਲਾ ਕੇ ਰੱਖ ਦਿੰਦੀ ਸੀ। ਇਹੋ ਜਿਹਾ ਕੀ ਹੋਇਆ ਸੀ ਕਿ ਰਾਣੀ ਦੀ ਸੱਸ ਰਾਣੀ ਨੂੰ ਇੰਨਾ ਦੁੱਖ ਦੇ ਰਹੀ ਸੀ? ਪਤੀ ਮਤਲਬ ਰਾਜਵੀਰ, ਇਹੋ ਜਿਹਾ ਸੁਭਾਅ ਉਸ ਦਾ ਕਿਉਂ ਸੀ? ਨਵੀਂ ਦੁਲਹਨ ਵੀ ਉਸ ਦਾ ਰਾਹ ਨਹੀਂ ਦੇਖਦੀ ਸੀ। ਰਾਣੀ ਦਾ ਵਿਆਹ ਰਾਜਵੀਰ ਨਾਲ 5 ਮਹੀਨੇ ਪਹਿਲਾਂ ਹੋਇਆ ਸੀ। ਰਾਣੀ ਦਾ ਮਾਂ-ਪਿਓ ਨਹੀਂ ਸੀ। 12ਵੀਂ ਪਾਸ ਕਰਦੇ ਹੀ ਉਸ ਦੇ ਚਾਚਾ ਚਾਚੀ ਨੇ ਉਸ ਦਾ ਵਿਆਹ ਕਰ ਦਿੱਤਾ। ਰਾਣੀ ਦੀ ਜ਼ਿੰਮੇਵਾਰੀ ਤੋਂ ਉਹਦੇ ਚਾਚਾ ਚਾਚੀ ਮੁਕਤ ਹੋ ਗਏ। ਉਹਦੀ ਚਾਚੀ ਨੇ ਉਹਦੇ ਵਿਆਹ ਤੋਂ ਬਾਅਦ ਕੋਈ ਵੀ ਰਸਮ ਨਹੀਂ ਕੀਤੀ, ਇੱਥੋਂ ਤੱਕ ਕਿ ਉਸ ਨੂੰ ਦੁਬਾਰਾ ਪੇਕੇ ਵੀ ਨਹੀਂ ਲੈ ਕੇ ਗਏ ਤੇ ਨਾ ਹੀ ਬੁਲਾਇਆ। ਬਸ ਉਸ ਦਾ ਵਿਆਹ ਕਰਕੇ ਜ਼ਿੰਮੇਵਾਰੀ ਤੋਂ ਮੁਕਤ ਹੋ ਗਏ। ਰਾਣੀ ਦੇ ਸਹੁਰੇ ਘਰ 'ਚੋਂ ਸੱਸ ਰਾਜਵੀਰ ਤੇ ਉਸ ਦੀ ਨਣਦ ਰੂਬੀ ਸੀ, ਜਿਸ ਦੀ ਮੰਗਣੀ ਹੋ ਚੁੱਕੀ ਸੀ ਤੇ ਛੇਤੀ ਹੀ ਵਿਆਹ ਹੋਣ ਵਾਲਾ ਸੀ। ਛੋਟਾ ਜਿਹਾ ਪਰਿਵਾਰ ਸੀ। ਸੁਖੀ ਤੇ ਵਧੀਆ ਜ਼ਿੰਦਗੀ ਦਾ ਸੁਪਨਾ ਲੈ ਕੇ ਰਾਣੀ ਇਸ ਘਰ ਵਿੱਚ ਆਈ ਸੀ, ਪਰ ਸੁਪਨਾ ਤਾਂ ਸੁਪਨਾ ਹੀ ਰਹਿ ਗਿਆ। ਹਰ ਕਿਸੇ ਦਾ ਸੁਪਨਾ ਸੱਚ ਹੋਣਾ ਮੁਮਕਿਨ ਨਹੀਂ ਹੁੰਦਾ। ਉਹਦਾ ਵੀ ਸੁਖੀ ਜ਼ਿੰਦਗੀ ਵਾਲਾ ਸੁਪਨਾ ਹੀ ਰਹਿ ਗਿਆ। ਰਾਣੀ ਦੀ ਉਮਰ 18 ਸਾਲ ਦੀ ਸੀ, ਰਾਜਵੀਰ 30 ਸਾਲ ਦਾ ਸੀ। ਦੋਨਾਂ ਵਿੱਚ 12 ਸਾਲ ਦਾ ਫਰਕ ਸੀ। ਉਸ ਦੀ ਸੱਸ ਨੇ ਰਾਣੀ ਲਈ ਨਿਯਮ ਬਣਾਏ ਸੀ ਕਿ ਸਵੇਰੇ 4 ਵਜੇ ਉੱਠ ਕੇ ਪੂਰੇ ਘਰ ਦੀ ਸਫਾਈ ਕਰਨੀ ਆ, ਬਾਅਦ ਵਿੱਚ ਨਹਾ ਧੋ ਕੇ ਪਾਠ ਪੂਜਾ ਕਰਨ ਤੋਂ ਬਾਅਦ ਹੀ ਰਸੋਈ 'ਚ ਜਾਣਾ, ਹਮੇਸ਼ਾ ਸਿਰ 'ਤੇ ਦੁਪੱਟਾ ਲੈ ਕੇ ਰੱਖਣਾ, ਸਭ ਤੋਂ ਪਹਿਲਾਂ ਖਾਣਾ ਸਾਰਿਆਂ ਨੂੰ ਖਵਾਉਣਾ ਅਤੇ ਬਾਅਦ ਵਿੱਚ ਹੀ ਉਹ ਆਪ ਖਾ ਸਕਦੀ ਸੀ। ਇਹੋ ਜਿਹੇ ਹੋਰ ਵੀ ਕਈ ਨਿਯਮ ਸੀ ਜੋ ਰਾਣੀ ਦੀ ਸੱਸ ਨੇ ਰਾਣੀ ਲਈ ਇਹ ਬਣਾਏ ਸੀ। ਰਾਣੀ ਨੂੰ ਇਹ ਨਿਯਮਾਂ ਦੀ ਪਾਲਣਾ ਕਰਨੀ ਹੀ ਪੈਂਦੀ ਸੀ, ਪਰ ਹਜੇ ਰਾਣੀ ਦੀ ਉਮਰ ਹੀ ਕੀ ਸੀ? ਉਸ ਦੇ ਕੋਲ ਕੋਈ ਭੁੱਲ ਹੋ ਜਾਂਦੀ ਤਾਂ ਉਸ ਦਾ ਪਤੀ ਜਾਂ ਉਸ ਦੀ ਸੱਸ ਜਾਂ ਫਿਰ ਨਨਾਣ ਉਸ ਨੂੰ ਸਜ਼ਾ ਦਿੰਦੇ ਸੀ। ਉਸ ਦੀ ਮਾਰ ਕੁਟਾਈ ਵੀ ਹੁੰਦੀ।
ਕਹਿੰਦੇ ਰਹਿੰਦੇ ਸੀ ਕਿ ਅਸੀਂ ਤੈਨੂੰ ਸੁਧਾਰ ਲਵਾਂਗੇ। ਉਸ ਦੀ ਨਨਾਣ ਜੋ ਉਸ ਤੋਂ 5 ਸਾਲ ਵੱਡੀ ਸੀ, ਉਸ 'ਤੇ ਹੱਥ ਚੁੱਕਣ ਲੱਗਿਆ ਜ਼ਰਾ ਨਾ ਸੋਚਦੀ। ਰਾਣੀ ਦੇ ਘਰ ਵਾਲਾ ਰਾਜਵੀਰ 8 ਵਜੇ ਤੱਕ ਰਾਤ ਨੂੰ ਆ ਜਾਂਦਾ ਸੀ, ਪਰ ਉਸ ਦਿਨ 10 ਵੱਜ ਗਏ ਸੀ, ਅਜੇ ਤੱਕ ਰਾਜਵੀਰ ਘਰ ਨਹੀਂ ਆਇਆ ਸੀ। ਉਸ ਨੂੰ ਬੜੀ ਭੁੱਖ ਲੱਗੀ ਸੀ। ਉਸ ਨੇ ਆਪਣੇ ਲਈ ਥਾਲੀ ਵਿੱਚ ਰੋਟੀ ਰੱਖੀ, ਖਾਣ ਲਈ ਹਜੇ ਬੈਠੀ ਹੀ ਸੀ, ਪਹਿਲੀ ਬੁਰਕੀ ਮੂੰਹ ਵਿੱਚ ਪਾ ਰਹੀ ਸੀ, ਉਦੋਂ ਹੀ ਸੱਸ ਨੇ ਦੇਖ ਲਿਆ। ਉਸ ਨੇ ਗੁੱਸੇ ਵਿੱਚ ਰਾਣੀ ਨੂੰ ਬਹੁਤ ਕੁਝ ਸੁਣਾ ਦਿੱਤਾ। ਰਾਣੀ ਕੋਲੋਂ ਇਹ ਬਰਦਾਸ਼ਤ ਨਾ ਹੋਇਆ। ਉਦੋਂ ਹੀ ਉਹ ਕਹਿਣ ਲੱਗੀ ਕਿ ਉਹ ਰਾਜਵੀਰ ਤਾਂ ਅਜੇ ਤੱਕ ਨਹੀਂ ਆਏ, ਮੈਨੂੰ ਭੁੱਖ ਲੱਗੀ ਸੀ, ਇਸ ਲਈ ਮੈਂ ਖਾਣਾ ਖਾਣ ਲੱਗ ਬੈਠ ਗਈ। ਸੱਸ ਕੁਝ ਕਹਿਣ ਹੀ ਲੱਗੀ ਸੀ ਤੇ ਰੂਬੀ ਅੱਗੇ ਆਈ ਤੇ ਰਾਣੀ ਦੇ ਥੱਪੜ ਜੜ ਦਿੱਤਾ। ਤੇਰੀ ਹਿੰਮਤ ਕਿਵੇਂ ਹੋਈ ਮੇਰੀ ਮਾਂ ਦੇ ਸਾਹਮਣੇ ਬੋਲਣ ਦੀ? ਫਿਰ ਘਰ ਤੈਨੂੰ ਖਾਣਾ ਨਹੀਂ ਮਿਲਦਾ ਸੀ? ਤੂੰ ਆਪਣੇ ਪਤੀ ਦੀ ਉਡੀਕ ਨਹੀਂ ਕਰ ਸਕਦੀ? ਇਹ ਔਰਤਾਂ ਆਪਣੇ ਪਤੀ ਲਈ ਕੁਝ ਨਹੀਂ ਕਰਦੀਆਂ। ਇੰਨੇ ਨੂੰ ਸੱਸ ਬੋਲੀ, ਰਹਿਣ ਦੇ ਰੂਬੀ, ਕਿਉਂ ਇਹਨੂੰ ਸੰਸਕਾਰ ਸਿਖਾ ਰਹੀ ਆਂ? ਮਾਂ-ਪਿਓ ਤਾਂ ਇਹਦਾ ਮਰ ਗਿਆ, ਚਾਚੇ ਚਾਚੀ ਨੇ ਇਹੋ ਜਿਹੀ ਬੇਅਕਲ ਕੁੜੀ ਸਾਡੇ ਪੱਲੇ ਬੰਨ੍ਹ ਦਿੱਤੀ। ਰਹਿਣ ਦੇ, ਤੂੰ ਚੱਲ, ਮੈਂ ਰਸੋਈ ਨੂੰ ਜਿੰਦਾ ਲਾ ਕੇ ਆਈ। ਉਹਨਾਂ ਨੇ ਰਾਣੀ ਨੂੰ ਰਸੋਈ 'ਚੋਂ ਬਾਹਰ ਧੱਕਾ ਦੇ ਕੇ ਰਸੋਈ ਨੂੰ ਜਿੰਦਰਾ ਲਾ ਦਿੱਤਾ। ਰਾਣੀ ਅੱਖਾਂ ਵਿੱਚ ਅੱਥਰੂ ਲੈ ਕੇ ਕਮਰੇ ਵਿੱਚ ਚਲੀ ਗਈ ਤੇ ਰਾਤ ਦੇ 12 ਵਜੇ ਤੱਕ ਰਾਜਵੀਰ ਘਰ ਆਇਆ ਤਾਂ ਰਾਣੀ ਦੀ ਸੱਸ ਨੇ ਮਿਰਚ ਮਸਾਲਾ ਲਾ ਕੇ ਰਾਣੀ ਦੇ ਖਿਲਾਫ ਰਾਜਵੀਰ ਨੂੰ ਭੜਕਾ ਦਿੱਤਾ। ਉਹ ਬੜਾ ਭੜਕ ਗਿਆ ਤੇ ਉਸਨੇ ਰਾਣੀ ਨੂੰ ਕੁੱਟਿਆ ਤੇ ਰਾਣੀ ਨੂੰ ਉਸ ਦਿਨ ਖਾਣਾ ਵੀ ਨਾ ਮਿਲਿਆ। ਰਾਣੀ ਦੀ ਗੱਲ ਉਸ ਦੇ ਘਰ ਵਾਲੇ ਨੇ ਬਿਲਕੁਲ ਨਾ ਸੁਣੀ। ਰਾਣੀ ਰਸੋਈ ਵਿੱਚ ਖਾਣਾ ਬਣਾ ਰਹੀ ਸੀ। ਉਸ ਦੀ ਸੱਸ ਤੇ ਨਨਾਣ ਰੂਬੀ ਬਾਹਰ ਹਾਲ ਵਿੱਚ ਬੈਠ ਕੇ ਇੱਕ-ਇੱਕ ਗਰਮ ਰੋਟੀ ਉਸ ਤੋਂ ਮੰਗਵਾ ਕੇ ਖਾ ਰਹੀਆਂ ਸੀ। ਸਵੇਰੇ ਰਾਣੀ ਦੀ ਸੱਸ ਉਸ ਨੂੰ ਸਿਰਫ ਇੱਕ ਰੋਟੀ ਹੀ ਖਾਣ ਨੂੰ ਦਿੰਦੀ ਸੀ। ਜੇ ਉਹ ਕਹਿੰਦੀ ਸੀ ਭੁੱਖ ਲੱਗੀ ਹੈ ਤਾਂ ਕਹਿ ਦਿੰਦੀ ਸੀ ਆਪਣੇ ਪਤੀ ਦੇ ਆਉਣ ਦਾ ਇੰਤਜ਼ਾਰ ਕਰ। ਰਾਜਵੀਰ 10 ਵਜੇ ਤੋਂ ਪਹਿਲਾਂ ਘਰ ਨਹੀਂ ਆਉਂਦਾ ਸੀ ਤੇ ਉਸ ਤੋਂ ਭੁੱਖ ਬਰਦਾਸ਼ਤ ਨਹੀਂ ਹੁੰਦੀ ਸੀ। ਖਾਣਾ ਤਾਂ ਰਾਣੀ ਨੇ ਇੱਕ ਰੋਟੀ ਲੁਕੋ ਕੇ ਆਪਣੇ ਪੱਲੇ ਨਾਲ ਬੰਨ੍ਹ ਲਈ। ਜਦੋਂ ਉਸ ਦੀ ਸੱਸ ਤੇ ਨਨਾਣ ਰੋਟੀ ਖਾ ਕੇ ਆਪਣੇ ਕਮਰੇ ਵਿੱਚ ਚਲੀਆਂ ਗਈਆਂ ਤਾਂ ਉਹਨੇ ਪੱਲੇ ਨਾਲ ਬੰਨ੍ਹੀ ਹੋਈ ਰੋਟੀ ਕੱਢੀ ਤੇ ਥੋੜ੍ਹੀ ਜਿਹੀ ਸਬਜ਼ੀ ਰੱਖੀ ਸੀ, ਉਹ ਖਾਣ ਲੱਗ ਗਈ। ਖਾਂਦਿਆਂ ਖਾਂਦਿਆਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸੀ। ਉਸ ਦਾ ਸਵਾਭਿਮਾਨ ਇਸ ਗੱਲ ਲਈ ਰਜ਼ਾਮੰਦੀ ਨਹੀਂ ਦੇ ਰਿਹਾ ਸੀ, ਪਰ ਕੀ ਕਰੇ, ਉਸ ਨੂੰ ਸਮਝ ਨਹੀਂ ਆ ਰਹੀ ਸੀ। ਫਿਰ ਰਾਣੀ ਦੀ ਸੱਸ ਕਿਸੇ ਕੰਮ ਲਈ ਉੱਧਰ ਆਈ ਤੇ ਰਾਣੀ ਨੂੰ ਰੋਟੀ ਖਾਂਦੇ ਦੇਖ ਲਿਆ। ਉਹ ਹੋ ਗਿਆ ਜਿਸ ਦੀ ਵਜ੍ਹਾ ਨਾਲ ਰਾਣੀ ਨੂੰ ਦੱਬ ਕੇ ਫਿਰ ਛਿੱਤਰ ਪਏ। ਰਾਜਵੀਰ ਘਰ ਆ ਗਿਆ। ਪਤਾ ਨਹੀਂ ਅੱਜ ਉਹ ਕੀ ਕਰੂਗਾ। ਵਿਆਹ ਤੋਂ ਬਾਅਦ ਜਦੋਂ ਉਸ ਦੇ ਸਾਹਮਣੇ ਰੋਟੀ ਖਾਂਦੀ ਸੀ ਤਾਂ ਉਸ ਦੇ ਥੱਪੜ ਜੜੇ ਜਾਂਦੇ ਸੀ, ਪਰ ਅੱਜ ਤਾਂ ਰੋਟੀ ਉਸ ਨੇ ਚੋਰੀ ਕਰ ਲਈ ਸੀ। ਥੋੜ੍ਹੀ ਦੇਰ ਬਾਅਦ ਰਾਜਵੀਰ ਆ ਗਿਆ। ਰਾਣੀ ਦਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ, ਪਸੀਨੇ ਨਾਲ ਭਿੱਜੀ ਜਾ ਰਹੀ ਸੀ। ਅਚਾਨਕ ਜਦੋਂ ਦਰਵਾਜ਼ਾ ਖੁੱਲ੍ਹਿਆ ਤਾਂ ਰਾਣੀ ਥਰ-ਥਰ ਕੰਬਣ ਲੱਗ ਪਈ। ਬਾਹਰ ਆਈ ਸੱਸ ਵੀ ਸ਼ੇਰ ਵਾਂਗੂ ਉਸ ਵੱਲ ਦੇਖ ਰਹੀ ਸੀ। ਉਸ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਰਹੀਆਂ ਸੀ। ਜਿਵੇਂ ਹੀ ਰਾਣੀ ਰੂਬੀ ਦੇ ਸਾਹਮਣੇ ਆਈ ਤਾਂ ਉਹਨੇ ਰਾਣੀ ਨੂੰ ਬਾਹੋਂ ਫੜ ਕੇ ਉਸ ਦੀ ਬਾਂਹ ਮਰੋੜ ਕੇ ਘੁਮਾ ਦਿੱਤਾ ਤੇ ਧੱਕਾ ਮਾਰ ਕੇ ਰੋਹਬ ਨਾਲ ਉਸ ਨੂੰ ਇਹ ਕਹਿ ਕੇ ਘਰੋਂ ਕੱਢ ਦਿੱਤਾ ਕਿ ਇਹ ਚੋਰੀ ਕਰਦੀ ਹੈ। ਰਾਜਵੀਰ ਨੇ ਆਪਣੀ ਬੈਲਟ ਨੂੰ ਕੱਢਿਆ ਤੇ ਰਾਣੀ ਨੂੰ ਜ਼ੋਰ-ਜ਼ੋਰ ਨਾਲ ਕੁੱਟਣ ਲੱਗਾ। ਰਾਣੀ ਰੋਂਦੀ ਰਹੀ, ਆਪਣੇ ਪਤੀ ਕੋਲੋਂ ਮਾਫ਼ੀ ਮੰਗੀ, ਪਰ ਰਾਣੀ ਦੇ ਪਤੀ ਨੇ, ਉਸ ਘਰ ਵਿੱਚ ਰਹਿਣ ਵਾਲੀਆਂ ਔਰਤਾਂ ਨੇ ਉਸ 'ਤੇ ਕੋਈ ਤਰਸ ਨਾ ਖਾਧਾ ਤੇ ਰਾਤ ਨੂੰ ਉਸ ਨੂੰ ਧੱਕਾ ਦੇ ਕੇ ਘਰੋਂ ਕੱਢ ਦਿੱਤਾ। ਉਸ ਦੀ ਸੱਸ ਰੌਲਾ ਪਾਉਣ ਲੱਗੀ ਕਿ ਬਾਹਰ ਕਿਤੇ ਭੱਜ ਚੱਲੀ ਹੈ, ਦੇਖੋ ਲੋਕੋ, ਭੱਜ ਕੇ ਜਾਊਗੀ ਵੀ ਕਿੱਥੇ, ਇਹਦੇ ਕਿਹੜਾ ਪੇਕੇ ਬੈਠੇ ਆ ਜਿਹੜਾ ਇਹਨੂੰ ਸਾਂਭ ਲੈਣਗੇ, ਫਿਰ ਇੱਥੇ ਹੀ ਵਾਪਸ ਆਉਣਾ ਇਹਨੇ। ਇੰਨਾ ਕਹਿ ਕੇ ਉਸਨੇ ਆਪਣੇ ਪੁੱਤ ਨੂੰ ਖਾਣਾ ਦਿੱਤਾ। ਕਹਿਣ ਲੱਗੀ, ਲੈ ਪੁੱਤ, ਰੋਟੀ ਖਾ ਲੈ, ਤੈਨੂੰ ਭੁੱਖ ਲੱਗੀ ਹੋਊਗੀ। ਪਰ ਕਿਸੇ ਨੂੰ ਇਹ ਯਾਦ ਨਹੀਂ ਸੀ ਕਿ ਰਾਣੀ ਕਿੱਥੇ ਗਈ ਹੈ, ਕਿੱਥੇ ਨਹੀਂ। ਥੋੜ੍ਹੀ ਦੇਰ ਬਾਅਦ ਰਾਣੀ ਘਰ ਆ ਕੇ ਖਲੋ ਗਈ। ਤਿੰਨੇ ਰਾਖਸ਼ਾਂ ਵਾਂਗ ਹੱਸਦੇ ਉਸ ਦੇ ਸਾਹਮਣੇ ਖੜ੍ਹੇ ਹੋ ਗਏ ਕਿ ਮਹਾਰਾਣੀ ਆ ਗਈ ਵਾਪਸ, ਪੇਕਿਆਂ ਨੇ ਰੱਖਿਆ ਨਹੀਂ ਤੈਨੂੰ 2 ਦਿਨ ਲਈ? ਸੱਸ ਨੇ ਡਾਂਟਦੇ ਹੋਏ ਕਿਹਾ। ਉਦੋਂ ਹੀ ਰਾਜਵੀਰ ਨੇ ਕਿਹਾ, ਜਦੋਂ ਤੱਕ ਮੇਰੇ ਪੈਰਾਂ 'ਤੇ ਆਪਣਾ ਨੱਕ ਨਹੀਂ ਰਗੜਦੀ, ਉਦੋਂ ਤੱਕ ਮੈਂ ਤੈਨੂੰ ਘਰ ਅੰਦਰ ਨਹੀਂ ਆਉਣ ਦੇਵਾਂਗਾ। ਮੈਨੂੰ ਧੱਕਾ ਦੇ ਕੇ ਚਲੀ ਗਈ ਸੀ ਨਾ ਉਦੋਂ ਹੀ? ਰੂਬੀ ਬੋਲੀ, ਹਾਂ ਵੀਰੇ। ਇੰਨੀ ਛੇਤੀ ਇਹਨੂੰ ਮਾਫ਼ ਨਾ ਕਰੀਂ। ਜੇ ਹੁਣ ਤੂੰ ਇਹਨੂੰ ਮਾਫ਼ ਕਰ ਦਿੱਤਾ ਤਾਂ ਕੱਲ੍ਹ ਨੂੰ ਤੇਰੇ ਸਿਰ 'ਤੇ ਚੜ੍ਹ ਕੇ ਨੱਚਣ ਲੱਗ ਜੂਗੀ। ਇਹੋ ਜਿਹੀ ਕੁੜੀ ਦਾ ਕੀ ਭਰੋਸਾ ਹੈ? ਸਾਨੂੰ ਤਾਂ ਭਰੋਸਾ ਤੇਰੇ 'ਤੇ ਵੀ ਨਹੀਂ ਰਿਹਾ। ਜਿਹੜੀ ਕੁੜੀ ਆਪਣੀ ਭਾਬੀ ਦੀ ਇੱਜ਼ਤ ਨਹੀਂ ਕਰ ਸਕਦੀ, ਉਹ ਕੁੜੀ ਸਾਡੇ ਘਰ ਵਿੱਚ ਸਾਡਾ ਮਾਣ ਕੀ ਕਰੂਗੀ? ਅਚਾਨਕ ਰਾਣੀ ਦੇ ਪਿੱਛੇ ਖੜ੍ਹੇ ਰੂਬੀ ਦੇ ਹੋਣ ਵਾਲੇ ਸਹੁਰੇ ਦੀ ਆਵਾਜ਼ ਆਈ। ਰੂਬੀ ਦੇ ਸਹੁਰੇ ਦੀ ਆਵਾਜ਼ ਸੁਣ ਕੇ ਉਹ ਇੱਕਦਮ ਹੈਰਾਨ ਹੋ ਗਈਆਂ। ਉਹ ਅੰਦਰ ਆਏ ਤਾਂ ਉਹਨਾਂ ਨੂੰ ਦੇਖਦੇ ਹੀ ਉਹਨਾਂ ਦੇ ਚਿਹਰਿਆਂ ਦੇ ਰੰਗ ਉੱਡ ਗਏ। ਤੁਸੀਂ ਕਦੋਂ ਆਏ? ਰਾਣੀ ਦੀ ਮਾਂ ਨੇ ਆਪਣਾ ਦੁਪੱਟਾ ਠੀਕ ਕਰਦੇ ਹੋਏ ਪੁੱਛਿਆ। ਭੈਣ ਜੀ, ਉਦੋਂ ਹੀ ਆਇਆ ਜਦੋਂ ਤੁਹਾਡੀ ਨੂੰਹ ਡਰ ਕੇ ਇੱਧਰ-ਉੱਧਰ ਭੱਜ ਰਹੀ ਸੀ। ਚੰਗਾ ਹੋਇਆ ਸਮਾਂ ਰਹਿੰਦਿਆਂ ਹੀ ਤੁਹਾਡਾ ਅਸਲੀ ਚਿਹਰਾ ਸਾਹਮਣੇ ਆ ਗਿਆ, ਨਹੀਂ ਸਾਡੇ ਘਰ ਦੀ ਬਰਬਾਦੀ ਹੋ ਜਾਂਦੀ। ਇਹੋ ਜਿਹੀ ਨੂੰਹ ਜੇ ਸਾਡੇ ਘਰ ਆ ਜਾਂਦੀ ਤਾਂ ਸੱਸ ਸਹੁਰੇ ਨੂੰ ਤਾਂ ਇਸ ਨੇ ਰੋਟੀ ਵੀ ਨਹੀਂ ਦੇਣੀ ਸੀ। ਰਾਣੀ ਆਪਣੇ ਸਹੁਰੇ ਕੋਲ ਗਈ, ਕਹਿਣ ਲੱਗੀ, ਨਹੀਂ ਨਹੀਂ ਪਾਪਾ, ਤੁਹਾਨੂੰ ਕੋਈ ਗਲਤਫਹਿਮੀ ਹੋ ਗਈ ਹੈ। ਤੁਸੀਂ ਅੰਦਰ ਆਓ, ਸਾਰਾ ਕੁਝ ਸਮਝਾਉਂਦੇ ਹਾਂ ਤੁਹਾਨੂੰ। ਉਸ ਦਾ ਸਹੁਰਾ ਕਹਿਣ ਲੱਗਾ, ਕਿਹੜਾ ਪਾਪਾ, ਕਿਸ ਦਾ ਪਾਪਾ? ਮਾਫ਼ ਕਰੋ, ਹੁਣ ਸਾਡਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ।
ਮੈਂ ਤੁਹਾਨੂੰ ਸਮਝਾਉਣ ਲਈ ਪੁਲਿਸ ਲੈ ਕੇ ਆਇਆ ਹਾਂ। ਅਚਾਨਕ ਪਿੱਛੇ ਖੜ੍ਹੀ ਪੁਲਿਸ ਜਦੋਂ ਅੰਦਰ ਆ ਗਈ ਤਾਂ ਉਹਨਾਂ ਤਿੰਨਾਂ ਦੀ ਬੋਲਤੀ ਬੰਦ ਹੋ ਗਈ। ਕਹਿੰਦੇ, ਤੁਸੀਂ ਕੁਝ ਸਮਝਾਉਣ ਆਏ ਸੀ। ਉਦੋਂ ਹੀ ਰਾਣੀ ਦੀ ਸੱਸ ਬੜੀ ਨਿਮਰਤਾ ਭਰੀ ਆਵਾਜ਼ ਨਾਲ ਬੋਲੀ, ਰਾਣੀ ਪੁੱਤ, ਛੋਟੀ ਜਿਹੀ ਗੱਲ 'ਤੇ ਕੋਈ ਪੁਲਿਸ ਸੱਦਦਾ? ਇਹ ਛੋਟੀ ਜਿਹੀ ਗਜ਼ਬ ਐਵੇਂ ਹੀ ਹੋ ਗਈ ਸੀ। ਇਹੋ ਜਿਹੀਆਂ ਛੋਟੀਆਂ-ਮੋਟੀਆਂ ਗੱਲਾਂ ਤਾਂ ਹਰ ਘਰ ਵਿੱਚ ਹੁੰਦੀਆਂ ਹੀ ਰਹਿੰਦੀਆਂ ਨੇ। ਔਰਤ ਦੇ ਵਿਆਹ ਤੋਂ ਬਾਅਦ ਇਹੋ ਜਿਹਾ ਕੁਝ ਚੱਲਦਾ ਹੀ ਰਹਿੰਦਾ ਹੈ। ਇਹ ਤੇਰਾ ਸਹੁਰਾ ਪਰਿਵਾਰ ਹੈ ਪੁੱਤ, ਸਹੁਰਿਆਂ ਦਾ ਮਾਣ ਰੱਖਣਾ ਤੇਰਾ ਫਰਜ਼ ਬਣਦਾ। ਰਾਣੀ ਕਹਿਣ ਲੱਗੀ, ਮਾਫ਼ ਕਰਿਓ, ਮੇਰੇ ਕੋਲੋਂ ਇਹੋ ਜਿਹੇ ਫਰਜ਼ ਨਹੀਂ ਨਿਭਾਏ ਜਾਂਦੇ। ਮੈਂ ਵਿਆਹ ਤੋਂ ਬਾਅਦ ਤੁਹਾਡੇ ਥੱਪੜ ਖਾਣ ਲਈ ਨਹੀਂ ਆਈ। ਮੈਨੂੰ ਇਹੋ ਜਿਹਾ ਸਹੁਰਾ ਪਰਿਵਾਰ ਨਹੀਂ ਚਾਹੀਦਾ ਜਿੱਥੇ ਮੈਨੂੰ ਰੋਟੀ ਵੀ ਨਸੀਬ ਨਾ ਹੋਵੇ, ਰੋਟੀ ਵੀ ਮੈਨੂੰ ਚੋਰੀ ਕਰਕੇ ਖਾਣੀ ਪਵੇ। ਤੁਸੀਂ ਮੈਨੂੰ ਕਮਜ਼ੋਰ ਸਮਝਿਆ ਸੀ ਕਿ ਮੇਰਾ ਮਾਂ-ਪਿਓ ਨਹੀਂ ਹੈ। ਮੈਂ ਕਮਜ਼ੋਰ ਨਹੀਂ ਹਾਂ। ਹੁਣ ਮੈਂ ਇਸ ਲੜਾਈ ਨੂੰ ਖੁਦ ਅੱਗੇ ਹੋ ਕੇ ਲੜਾਂਗੀ ਤੇ ਤੁਹਾਨੂੰ ਤਿੰਨਾਂ ਮਾਂ-ਪੁੱਤਾਂ ਨੂੰ ਜੇਲ੍ਹ ਵਿੱਚ ਜਾਣਾ ਪਵੇਗਾ। ਆਖਿਰ ਵਿੱਚ ਪੁਲਿਸ ਨੇ ਉਹਨਾਂ ਤਿੰਨਾਂ ਨੂੰ ਫੜ ਕੇ ਜੇਲ੍ਹ ਵਿੱਚ ਬੰਦ ਕਰ ਦਿੱਤਾ। ਰੂਬੀ ਦੇ ਸਹੁਰਿਆਂ ਨੇ ਉਹਨਾਂ ਤੋਂ ਰਿਸ਼ਤਾ ਤੋੜ ਦਿੱਤਾ। ਰਾਣੀ ਨੂੰ ਇੱਕ ਸੰਸਥਾ ਨੇ ਅੱਗੇ ਜਾਣ ਦਾ ਰਾਹ ਦਿਖਾਇਆ। ਉਹ ਲੋਕਾਂ ਦੇ ਘਰਾਂ ਵਿੱਚ ਹੋਣ ਘਰੇਲੂ ਲੜਾਈ ਝਗੜਿਆਂ ਦੇ ਮਸਲੇ ਹੱਲ ਕਰਵਾਉਂਦੀ, ਲੋਕਾਂ ਦੇ ਘਰਾਂ 'ਚ ਜਾਂਦੀ ਤੇ ਨਿਆਂ ਦਿਵਾਉਂਦੀ। ਜਿੱਥੇ ਕਿਸੇ ਦਾ ਕਸੂਰ ਹੁੰਦਾ, ਉਸ ਨੂੰ ਸਜ਼ਾ ਦਿਵਾਉਂਦੀ। ਅੱਜ ਉਹ ਆਪਣੀ ਜ਼ਿੰਦਗੀ ਦੀ ਨਵੀਂ ਸ਼ੁਰੂਆਤ ਕਰ ਚੁੱਕੀ ਸੀ ਤੇ ਉਸ ਦੀ ਸੱਸ, ਨਨਾਣ ਤੇ ਘਰ ਵਾਲਾ ਜੇਲ੍ਹ ਦੀ ਚੱਕੀ ਪੀਸਣ ਲਈ ਮਜਬੂਰ ਹੋ ਗਏ ਸੀ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ।